ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਖਡੂਰ ਸਾਹਿਬ ਜ਼ਿਮਨੀ ਚੋਣ ਦੀ, ਜਿਹੜੀ ਕਿ ਹੋਣ ਜਾ ਰਹੀ ਹੈ। ਤੇ ਇਹ ਜ਼ਿਮਨੀ ਚੋਣ ਕਿਉਂ ਹੋਈ ਹੈ, ਪਹਿਲਾਂ ਇਹਦਾ ਕਾਰਨ ਤੁਹਾਨੂੰ ਦੱਸਦੇ ਹਾਂ। ਇਹ ਜ਼ਿਮਨੀ ਚੋਣ ਤਾਂ ਹੋਈ ਹੈ ਜਦੋਂ ਸਾਹਿਬ ਸ੍ਰੀ guru granth sahib ਦੇ beadvi ਦੇ ਮਾਮਲੇ ਸਾਹਮਣੇ ਆਏ ਸੀਗੇ, ਤਾਂ ਉਦੋਂ ਕਾਂਗਰਸੀ ਵਿਧਾਇਕ ramanjit sikki ਨੇ ਜਿਹੜਾ ਇਸ ਸੀਟ ਤੋਂ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ ਇਹ ਜਿਹੜੀ ਸੀਟ ਆ ਉਹ ਖਾਲੀ ਹੋ ਗਈ ਸੀ। ਉਸ ਤੋਂ ਬਾਅਦ ਇੱਥੇ ਜ਼ਿਮਨੀ ਚੋਣ ਹੋਣ ਦਾ ਜਿਹੜਾ ਐਲਾਨ ਹੋਇਆ ਸੀ ਤੇ ਨਤੀਜੇ ਇਹਦੇ 20 ਫਰਵਰੀ ਨੂੰ ਹੋਣੇ ਆ। ਸੋ ਜ਼ਿਮਨੀ ਚੋਣ ਦੇ ਵਿੱਚ ਕੀ ਕੁਝ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਿਹਾ, ਇਹਦੀ ਜਾਣਕਾਰੀ ਮੈਂ ਤੁਹਾਨੂੰ ਦੇਣੀ ਚਾਹੁੰਦਾ। ਆਜ਼ਾਦ ਉਮੀਦਵਾਰ ਵਜੋਂ ਖੜੇ ਹੋਏ ਆ ਭਾਈ ਬਲਦੀਪ ਸਿੰਘ ਤੇ ਉਹਨਾਂ ਨੂੰ ਜਿਹੜੀ ਹਮਾਇਤ ਦਿੱਤੀ ਹੈ ਸਵਰਾਜ ਅਭਿਆਨ ਵਾਲਿਆਂ ਨੇ, ਜਿਹੜੇ ਵੱਖ ਹੋਇਆ ਆਮ ਆਦਮੀ ਪਾਰਟੀ ਤੋਂ, ਯਾਨੀ ਕਿ ਮੇਰਾ ਕਹਿਣ ਤੋਂ ਮਤਲਬ ਹੈ ਪ੍ਰਸ਼ਾਂਤ ਭੂਸ਼ਣ ਤੇ ਜੋਗਿੰਦਰ ਯਾਦਵ ਤੋਂ। ਦੂਜੇ ਪਾਸੇ akali dal ਨੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ, ਰਵਿੰਦਰ ਸਿੰਘ bharampura, ਜਿਹੜੇ ਕਿ ਰਣਜੀਤ ਸਿੰਘ bharampura ਦੇ ਸੁਪੁੱਤਰ ਨੇ, ਉਹ ਚੋਣ ਮੈਦਾਨ ਦੇ ਵਿੱਚ ਨੇ। ਤੇ ਕਿਆਸ ਰਾਈਆਂ ਜਾਂ ਚਰਚੇ ਜਾਂ ਆਪਾਂ ਕਹਿ ਲਈਏ ਕਿ ਜਾਣਕਾਰੀ ਇਹ ਵੀ ਮਿਲੀ ਹੈ ਕਿ ਥੋੜ੍ਹੇ ਹੀ ਦਿਨਾਂ ਦੇ ਵਿੱਚ ਜਾਂ ਆਉਂਦੇ ਕੁਝ ਚੰਦ ਘੰਟਿਆਂ ਦੇ ਵਿੱਚ ਜਿਹੜਾ ramanjit sikki, ਉਹਨਾਂ ਨੂੰ ਵੀ ticket ਦਾ ਐਲਾਨ ਕਾਂਗਰਸ ਪਾਰਟੀ ਵੱਲੋਂ ਇੱਥੇ ਹੋ ਜਾਣਾ। ਸੋ ਜੇ ਮੌਜੂਦਾ ਮਾਹੌਲ ਦੀ ਮੈਂ ਗੱਲ ਕਰਾਂ ਤਾਂ ਮੌਜੂਦਾ ਮਾਹੌਲ ਇੱਥੇ ਇਹ ਹੈ ਕਿ ਇਸ ਵੇਲੇ ਜੇਕਰ ਜਿਹੜਾ akali dal ਆ ਉਹ ਇਹ ਗੱਲ ਚਾਹੁੰਦਾ ਕਿ ਉਹਦੇ ਵਿਰੋਧੀ ਧਿਰ ਵਾਲੇ ਪਾਸੇ ਜਿੰਨੀਆਂ ਵੱਧ ਪਾਰਟੀਆਂ ਹੋਣਗੀਆਂ ਉਹਦਾ ਫਾਇਦਾ ਜਿਹੜਾ akali dal ਨੂੰ ਹੋਊਗਾ ਤੇ ਕਿਉਂਕਿ ਵੋਟ ਬੈਂਕ ਹੈ ਉਹ ਵੰਡਿਆ ਜਾਣਾ ਹੈ। ਦੂਜੇ ਪਾਸੇ ਜੇ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਾਂ ਤਾਂ ਕਾਂਗਰਸ ਪਾਰਟੀ ਲਈ ਇਹ ਜਿਹੜੀ ਚੋਣ ਹੈ ਮੁੱਛ ਦਾ ਸਵਾਲ ਬਣੀ ਹੋਈ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਉਹਨਾਂ ਨੂੰ ਕਪਤਾਨੀ ਮਿਲਣ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਵੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਹ ਚਰਚੇ ਇਹ ਨੇ ਕਿ ਜੇਕਰ ਇਹ ਚੋਣ ਕਾਂਗਰਸ ਪਾਰਟੀ ਹਾਰਦੀ ਹੈ ਤਾਂ ਨਿਸ਼ਚਿਤ ਤੌਰ ਤੇ ਜਿਹੜਾ ਇਹਦਾ ਨੁਕਸਾਨ ਹੈ ਆਉਂਦੀਆਂ 2017 ਦੇ ਚੋਣਾਂ ਦੇ ਵਿੱਚ, ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਜ਼ਰੂਰ ਹੋਊਗਾ। ਤੇ akali dal ਜਿਹੜਾ ਇਸ ਵੇਲੇ ਉਹਦਾ ਹੱਥ ਜ਼ਰੂਰ ਮੈਂ ਤਾਂ ਕਹਿ ਸਕਦਾ, ਉਹ ਇਸ ਕਰਕੇ ਕਹਿ ਸਕਦਾ ਕਿਉਂਕਿ ਪਹਿਲਾਂ ਜ਼ਿਮਨੀ ਚੋਣਾਂ akali dal ਜਿੱਤ ਚੁੱਕਾ ਹੈ। ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤਾਂ ਰਣਜੀਤ ਸਿੰਘ bharampura ਜਿਹੜੇ ਜਿਨ੍ਹਾਂ ਨੂੰ ਇੱਥੋਂ ਕਾਫੀ ਵੋਟਾਂ ਮਿਲੀਆਂ ਸੀਗੀਆਂ ਤੇ ਲੋਕ ਸਭਾ ਹਲਕੇ ਚੋਣਾਂ 'ਚੋਂ ਜਿੱਤੇ ਸੀਗੇ, ਤੇ ਉੱਥੇ ਜਿਹੜਾ ਉਹਨਾਂ ਦਾ ਹੱਥ ਇਸ ਕਰਕੇ ਤਾਂ ਕਿ ਉਹਨਾਂ ਦੇ ਸੁਪੁੱਤਰ ਨੂੰ ticket ਮਿਲੀ ਹੈ ਤੇ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਮਜ਼ਬੂਤ ਸਥਿਤੀ ਹੈ ਇਸ ਵੇਲੇ ਉਹ ਮਜ਼ਬੂਤੀ ਦੇ ਵਿੱਚ ਹੈ। ਭਾਈ ਬਲਦੀਪ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਨੇ, ਉਹਨਾਂ ਨੂੰ ਪਹਿਲਾਂ ਜਦੋਂ ਲੋਕ ਸਭਾ ਚੋਣਾਂ ਲੜੇ ਸੀਗੇ ਆਮ ਆਦਮੀ ਪਾਰਟੀ ਦੀ ticket ਤੋਂ ਤਾਂ ਉਹਨਾਂ ਨੂੰ 1,44,000 ਵੋਟਾਂ ਇਸ ਹਲਕੇ ਤੋਂ ਮਿਲੀਆਂ ਸੀਗੀਆਂ। ਸੋ ਇਸ ਕਰਕੇ ਜਿਹੜਾ ਮੁਕਾਬਲਾ ਪੂਰਾ ਭਖਿਆ ਹੋਇਆ ਤੇ ਤਿਕੋਣਾ ਮੁਕਾਬਲਾ ਹੁੰਦੇ ਆ ਸਾਰਾ ਜਿਹੜੇ ਉਹ ਜਤਾਏ ਜਾ ਰਹੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਪੰਜਾਬ ਦੀਆਂ ਖਬਰਾਂ ਮੈਂ ਤੁਹਾਡੇ ਲਈ ਅਪਡੇਟ ਕਰਦਾ ਰਹੂੰਗਾ। ਤੁਹਾਡਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਧੰਨਵਾਦ।